ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਜਾਨਵਰ ਜੁਨਵਰ ਸੱਟ ਨੇ, ਘਰ ਪਰਿਵਾਰ ਠੀਕ ਹੈ? ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਧੁੱਪ ਆ ਰਹੀ ਹੈ ਮਿੱਤਰੋ। ਰਾਤ ਜਿਵੇਂ ਕਿਹਾ ਸੀ ਚੰਨ ਦਿਖੀ ਜਾਂਦਾ ਸੀ ਤੇ ਸੂਰਜ ਵੀ ਦਿਖੀ ਜਾਂਦਾ, ਤਾਂ ਕਰਕੇ ਬਾਬਿਓ ਤੇ ਸਰਾਣਾ ਇੱਕ ਹੋਰ ਲਿਆਏ ਆਪਾਂ ਥੱਲੋਂ ਤੇ ਆ ਪਿਆ, ਤੇ ਇਹਦੇ ਉੱਤੇ ਹੀ
ਚੜਦਾ ਇਹਨੂੰ ਕੰਮ।
ਚੜਾ ਦਾਂਗੇ ਕਵਰ, ਇਹ ਸੇਮ ਸੇਮ ਹੋ ਜਾਣਗੇ।
ਉਹ ਤਾਰ ਦੱਸਣਾ ਯਾਰ ਉਹਨਾਂ।
ਇਹਦੇ ਉੱਤੇ ਇਹਦੇ ਉੱਤੇ ਚੜਾ ਦਿੰਨੇ, ਕੀ ਦਿੱਕਤ ਹੈ?
ਇਹ ਦਿੱਕਤ ਹੈ ਨਾ, ਤਾਰ ਦੇ ਇਹਨੂੰ ਯਾਰ।
ਇਹ ਚੱਲ ਤਾਰਦੇ ਆ। ਤੇ ਖੁੱਡਾ ਖੋਲਿਆ ਚੋਬਰ ਨੇ, ਬੱਚੇ ਡਾਵਾਂਗੇ ਅੱਜ ਉਹੀ ਦੋ ਜਿਹੜੇ ਡਾਨੇ ਹੁੰਨੇ ਆ। ਤੇ ਕਵਰ ਚੜਾਦਾ ਬਾਬਿਓ ਮੈਂ, ਇੱਕ ਮਿੰਟ ਕਰਦਾ ਇਹਦੀ ਰਿਪੋਰਟਾਂ ਓਕੇ ਜੀ। ਚੜਾਤਾ ਜੀ ਕਵਰ ਇਹਨਾਂ ਦਾ, ਤੇ ਇਹ ਥੋੜਾ ਉੱਠਵਾਂ ਸਰਾਣਾ, ਥੋੜਾ ਨੀਵਾਂ, ਅੱਡ ਅੱਡ ਵੈਰਾਈਟੀ ਦੋਨੇ। ਚਲੋ ਕੋਈ ਨਾ, ਆਪਾਂ ਕੀ ਲੈਣਾ। ਤੇ ਮੈਂ ਉਹ ਖੁੱਡਾ ਖੋਲਦਾ, ਬੱਚੇ ਕੱਢਦੇ ਆ, ਛਤਰੀਆਂ ਲਾਉਂਦੇ ਆ, ਡਾਉਂਦੇ ਆ। ਤੇ ਗੋਲੀ ਬਣਤਾ ਆਪਣਾ ਇੱਥੇ, ਤੇ ਬੱਚੇ ਕੱਢ ਲਾਂ ਮੇਰੇ ਵੀਰੋ, ਫਿਰ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ। ਜੀ ਬਾਬਿਓ ਛੱਡਤੇ ਜੀ ਦੋਨੇ ਬੱਚੇ, ਤੇ ਵੀਡੀਓ ਸਟਾਰਟ ਨਹੀਂ ਹੋਈ ਤੇ ਚੁੱਪ ਨੇ ਛੱਡ ਹੀ ਦਿੱਤੇ, ਚਲੋ ਕੋਈ ਨਾ। ਤੇ ਉਹ ਜਾਂਦੇ ਬਾਬਿਓ, ਤੇ ਛਤਰੀ ਲਾਉਂਦੇ ਆ, ਤੇ ਛੋਟੇ ਬੱਚੇ ਵੀ ਕੱਢਤੇ ਤੇ ਨੀਲਾ ਵੀ ਕੱਢ ਲਿਆ ਡੱਬੇ ਦਾ ਭਾਈ ਆਪਣਾ, ਜਾਲ ਚ ਪਾਤਾ। ਤੇ ਛਤਰੀ ਲਾ ਕੇ ਇਹਨੂੰ ਵੀ ਬਿਠਾਉਂਦੇ ਆ,
ਸਿੱਧੀਆਂ ਮੱਥੇ ਨੂੰ ਆਉਣਗੀਆਂ।
ਤੇ ਛਤਰੀ ਲਾ ਦਿੰਦੇ ਆ ਆਪੇ ਹੀ, ਤੇ ਉੱਤੇ ਵੀ ਲਾਵਾਂਗੇ ਇੱਕ।
ਸਵੇਰ ਸਵੇਰ ਉੱਠ ਕੇ ਆਈ ਗਾਣਾ ਸੁਣ ਕੇ ਆਇਆ ਸੱਜਣਾ।
ਜੀ ਬਾਬਿਓ ਡੱਬੀ ਬਣਤੀ ਆਪਾਂ ਛਤਰੀ ਦੇ, ਤੇ ਪਰਲੀ ਸਾਈਡ ਬੈਠੀ ਐ, ਤੇ ਇਹਨੂੰ ਵੀ ਛੱਡ ਦਈਏ। ਲੋ ਜੀ ਬਾਬਿਓ ਛੱਡਤਾ ਜੀ, ਤੇ ਲਗਭਗ ਜਾਣ ਲੱਗ ਗਿਆ ਛਤਰੀ ਤੇ, ਗਿੱਜ ਜੂਗਾ ਦੋ ਤਿੰਨ ਦਿਨਾਂ ਨੂੰ। ਇਹਦੀਆਂ ਵੀ ਲੈ ਕੇ ਨਾ ਦੋ ਤਿੰਨ ਡਾਈਆਂ, ਮੌਸਮ ਜੇ ਐ ਹੀ ਰਿਹਾ ਫਿਰ ਤਾਂ ਡਾਲਿਆ ਕਰਾਂਗੇ, ਨਹੀਂ ਤਾਂ ਬਸ ਬੰਦ ਕਰ ਦਾਂਗੇ।
ਇੱਕ ਟਾਈ ਤਾਂ ਹੋਈ ਗਈ ਇਹ।
ਤੇ ਆਪੇ ਉੱਡ ਜਾਣਗੇ ਯਾਰ ਜਦੋਂ ਉੱਡਣੇ ਹੋਏ, ਧੱਕਾ ਨਹੀਂ ਕਰਦੇ। ਤੇ ਤਾਲਾ ਚੱਕ ਕੇ ਨਾ ਉਹਦੇ ਧਰਦੀ ਤਾਲੇ, ਸੋ ਮੈਨੀ ਤਾਲੇ ਨੇ ਆਪਣੇ ਕੋਲ, ਤੇ ਉੱਤੇ ਤੁਹਾਨੂੰ ਪਤਾ ਹੀ ਹੈ ਬਹੁਤ ਪੁਰਾਣਾ ਤਾਲਾ ਪਿਆ। ਤੇ ਸਾਰੇ ਬੱਚੇ ਕੱਢਤੇ ਆਪਾਂ, ਕਰਤੀਆਂ ਰਿਪੋਰਟਾਂ ਓਕੇ। ਤੇ ਕੋਈ ਰਹਿ ਤਾਂ ਨਹੀਂ ਗਿਆ, ਬਸ ਤੁਹਾਨੂੰ ਪਤਾ ਹੀ ਇਹੀ ਹੈ ਆਪਣੇ ਵਾਲੇ ਬੱਚੇ ਹਜੇ
ਐ ਗੋਲਾ ਹੀ ਪਰਾਂ ਡਾਲੀ ਜਿੰਨੇ ਦਿਨ ਤੋਂ ਪੈ ਜਾਣਾ।
ਨਾ ਨੀਂਦ ਆਉਣਾ ਬੰਦ ਆ ਬਸ ਉਹ।
ਪੱਲਾ ਬਣ ਜੂਗਾ।
ਤੇ ਇੱਕ ਬੱਚਾ ਕੱਢ ਰੱਖਿਆ ਹੋਰ ਛੋਟਾ, ਤੇ ਇਹਨਾਂ ਦਾ ਹੀ ਭਾਈ ਆ ਸਾਤੇ ਵਾਲੇ ਦਾ ਗੋਲਾ, ਜਿਹੜਾ ਹੁਣ ਪ੍ਰਿੰਸ ਕਹੀ ਜਾਂਦਾ ਸੀ, ਚੋਬਰ ਕਹੀ ਜਾਂਦਾ ਸੀ, ਉਹਨਾਂ ਦਾ ਹੀ ਭਾਈ ਆ। ਤੇ ਦੇਖਦੇ ਆ ਉਹਨੂੰ ਯਾਰ ਰੋਕ ਲਾਂਗੇ, ਵੈਸੇ ਰੋਕਾਂਗੇ ਤਾਂ ਸਾਰੇ। ਤੇ ਚਲੋ ਦੇਖਦੇ ਆ ਬਾਬੇ ਕੀ ਬਣਦਾ। ਤੇ ਬੱਚੇ ਤੇ ਨਿਗਾਹ ਮਰਾਦਾ, ਬੱਚੇ ਇੱਕ ਮਿੰਟ ਲੱਭ ਲਾਂ ਪਿਓ। ਤੇ ਬੱਚੇ ਉੱਤੇ ਚੜ ਰਿਹਾ, ਉਹ ਫਿਰਦੇ ਥੋੜੇ ਥੋੜੇ ਦਿਖ ਜਾਂਦੇ ਆ, ਉਹ ਦੇਖੋ ਥੋੜੇ ਜਮਾਂ ਹੀ ਬਿੰਦੀ ਵਾਂਗੂ ਦਿਖ ਜਾਂਦੇ ਆ। ਤੇ ਚਲੋ ਥੱਲੇ ਆਣ ਦੋ, ਕੋਈ ਨਾ ਫਿਰ ਦਿਖਾ ਦਾਂਗੇ। ਵੈਸੇ ਤਾਂ ਦਿਖ ਹੀ ਜਾਂਦੇ ਆ ਮੇਰੇ ਹਿਸਾਬ ਨਾਲ, ਤੁਹਾਨੂੰ ਦਿਖਦੇ ਹੋਣ ਕਿ ਨਹੀਂ। ਆ ਗਏ ਬਾਬੇ, ਧਿਆਨ ਨਾਲ ਦੇਖੋਗੇ ਜੇ। ਤੇ ਚਲੋ ਕੋਈ ਨਾ, ਫੋਨ ਵੀ ਆਪਣੇ ਲਈ ਬਹੁਤ ਵੱਡਾ ਤਾਂ ਕਰਕੇ। ਚਲੋ ਥੱਲੇ ਆ ਕੇ ਫਿਰ ਨਿਗਾਹ ਮਰਾ ਦਾਂਗੇ। ਤੇ ਉੱਤੇ ਵੀ ਛਤਰੀ ਲਾ ਦੀ ਇੱਕ, ਉੱਤੇ ਜਾ ਕੇ ਮੈਂ ਲਾ ਦਾਂ। ਹਾਂਜੀ ਬਾਬਿਆਂ ਤੇ ਲਾ ਦੀ ਜੀ ਛਤਰੀ, ਉੱਤੇ ਇੱਕ ਹੀ ਲਾਈ ਹੈ, ਤੇ ਮੈਂ ਇੱਕ ਬਹੁਤ ਹੈ ਤੇ ਇੱਕੇ ਪਈ। ਤੇ ਛਤਰੀ ਵੀ ਟੁੱਟ ਗਈ ਬਾਬੇ ਯਾਰ, ਛਤਰੀਆਂ ਲਿਆਵਾਂਗੇ। ਚੱਲ ਇੱਕ ਵਾਰ ਦਾ ਟਾਈਮ ਪਾਸ ਹੋਈ ਜਾਂਦਾ ਯਾਰ, ਛਤਰੀ ਟੁੱਟ ਗਈ, ਚਲੋ ਕੋਈ ਨਾ ਲਿਆਵਾਂਗੇ, ਟਾਈਮ ਪਾਸ ਹੋਈ ਜਾਂਦਾ ਇੱਕ ਵਾਰੀ ਤਾਂ।
ਤੇ ਵੈਸੇ ਵਧੀਆ ਧੁੱਪ ਚੜੀ ਹੈ, ਵਧੀਆ ਦਿਨ ਹੈ ਤੇ ਬੱਚੇ ਉੱਡੀ ਜਾਂਦੇ ਆ ਆਪਣੇ। ਅੱਗੇ ਦੇਖਦੇ ਆ ਕੀ ਬਣਦਾ। ਤੇ ਉਹ ਪੈ ਗਿਆ ਜੀ ਚੱਕਰ, ਤੇ ਇੱਕ ਛੋਟਾ ਬੱਚਾ ਬਹਿ ਗਿਆ ਉਰੇ ਜੀ। ਤੇ ਪਹਿਲਾਂ ਉਰੇ ਬਹਿ ਗਿਆ ਸੀ ਆ ਕੰਚ ਤੇ, ਤੇ ਮੈਂ ਮੈਂ ਕਿਹਾ ਚੱਲ ਥੋੜ੍ਹਾ ਫੜ ਕੇ ਦੇਖਦੇ ਆ, ਫੜ ਕੇ ਨਹੀਂ ਮਤਲਬ ਫੜ ਲੈਂਦੇ ਆ। ਤੇ ਮੈਂ ਜਿਵੇਂ ਹੀ ਲਵੇ ਗਿਆ ਤੇ ਉੱਡ ਕੇ ਇੱਧਰ ਬਹਿ ਗਿਆ। ਤੇ ਹੁਣ ਦੇਖਦੇ ਆ ਥੱਲੇ ਆਉਂਦਾ ਕਿ ਨਹੀਂ ਆਉਂਦਾ। ਚਲੋ ਲਵੀ ਹੈ, ਆ ਜੂਗਾ ਥੱਲੇ ਤਾਂ। ਤੇ ਇੱਕ ਇਹ ਵੀ ਮੇਰੇ ਹਿਸਾਬ ਨਾਲ ਉੱਤੇ ਜਾਣ ਦੀ ਤਿਆਰੀ ਕਰੀ ਜਾਂਦਾ, ਧੌਣ ਚੱਕੀ ਜਾਂਦਾ। ਕੋਈ ਨਾ, ਇਹ ਆ ਜੂਗਾ ਥੱਲੇ, ਐਡੀ ਕੋਈ ਕਹਾਣੀ ਨਹੀਂ। ਆਇਆ ਪੁੱਤ, ਆਇਆ ਆਇਆ ਪੁੱਤ ਓਏ। ਤੇ ਉੱਤੇ ਜਾ ਕੇ ਫੜ ਕੇ ਆਉਣਾ ਬਾਬੇ ਮੈਂ, ਨਹੀਂ ਤਾਂ ਪਾਸੇ ਉੱਡ ਜੂਗਾ। ਇਹ ਵੀ ਉੱਤੇ ਜਾਣ ਨੂੰ ਕਰਦਾ ਬਾਬਿਓ। ਤੇ ਰੁਕੋ, ਮੈਂ ਇਹਨੂੰ ਫੜ ਕੇ ਆਉਣਾ, ਨਹੀਂ ਤਾਂ ਚਲੋ ਤੁਹਾਨੂੰ ਵੀ ਦਿਖਾਈ ਦੇਣਾ। ਤੇ ਉੱਤੇ ਚੜ੍ਹ ਕੇ ਕਰਾਂ ਬਾਬਿਓ, ਪੈ ਗਿਆ ਚੱਕਰ ਜੀ, ਦੋਨੇ ਪੈ ਗਏ ਜੀ, ਥੱਲੇ ਵਾਲਾ ਵੀ ਆ ਗਿਆ। ਲੋ ਕੰਮ ਜਮੇ ਟੇਢਾ ਹੋ ਗਿਆ। ਦੋ ਡਰਤੇ ਹੈ ਜੀ, ਤੇ ਪਾਸੇ ਬਹਿ ਕੇ ਕੰਮ ਹੋ ਜੂਗਾ ਟੇਢਾ ਨਾ। ਚੋਬਰ ਹੈਗਾ ਕੱਲਾ ਮੈਂ, ਚੋਬਰ ਜਾ ਰਿਹਾ ਹੌਲੀ ਜਿਹੇ ਨਾ ਕਿਹਦਾ ਛਤਰੀ ਤੇ ਹੀ ਬਹਿ ਜਾਣਾ। ਤੇ ਬਾਬਿਓ ਪਾਸੇ ਨਾ ਬਹਿ ਗਏ। ਲਓ ਜੀ, ਇੱਕ ਤਾਂ ਵਗ ਗਿਆ ਤੇ ਦੂਜੇ ਵਗ ਗਿਆ। ਸ਼ੁਕਰ ਹੈ ਬਾਬਿਓ ਛਤਰੀ ਤੇ ਵਗ ਗਏ। ਤੇ ਆ ਵੀ ਆ ਗਿਆ, ਉੱਤੇ ਵਗ ਗਿਆ। ਇਹ ਵੀ ਬਹੁਤ ਗਰਮ ਹੈ। ਚੱਲ ਚੱਲ, ਛਤਰੀ ਦੇ ਉੱਤੇ ਉੱਤੇ ਕੋਈ ਕਬੂਤਰ ਨਹੀਂ ਬੰਨਿਆ ਹੋਇਆ। ਚਲੋ ਕੋਈ ਨਾ, ਤੇ ਸ਼ੁਕਰ ਹੈ ਬਾਬਿਓ ਛਤਰੀ ਤੇ ਬਹਿ ਗਏ। ਰਿਪੋਰਟਾਂ ਹੋ ਗਈਆਂ ਓਕੇ, ਹੁਣ ਕੋਈ ਦਿੱਕਤ ਨਹੀਂ। ਥੱਲੇ ਚੱਲਦੇ ਹਾਂ ਦੁਬਾਰਾ ਤੇ ਬੱਚੇ ਆਪਣੇ ਦਿਖਾ ਦਈਏ ਤੁਹਾਨੂੰ। ਬੱਚੇ ਵੀ ਫਿਰਦੇ ਆ ਤੇ ਲੱਭਣਾ ਬਾਬੇ ਮੈਂ ਇੱਕ ਮਿੰਟ, ਲੱਭਣੇ ਪੈਂਦੇ ਆ, ਉੱਚੇ ਚੜ ਜਾਂਦੇ ਆ ਨਾ ਤਾਂ ਕਰਕੇ। ਬਾਬੇ ਨੀਲਾ ਵੀ ਆ ਗਿਆ ਥੱਲੇ ਦੀ ਛਤਰੀ ਤੇ, ਤੇ ਉੱਤੇ ਕੋਈ ਕਬੂਤਰ ਨਹੀਂ ਬੰਨਿਆ ਹੋਇਆ, ਤਾਂ ਕਰਕੇ ਕਬੂਤਰਾਂ ਦੀ ਚੱਸ ਕਰਦਾ। ਚਲੋ ਥੱਲੇ ਆ ਗਿਆ ਤੇ ਬੱਚੇ ਦਿਖੇ ਹੀ ਨਹੀਂ ਬਾਬੇ ਮੇਰੇ, ਪਤਾ ਨਹੀਂ ਕਿੱਧਰ ਵਗ ਗਏ ਯਾਰ। ਚੋਬਰ ਜਦੋਂ ਮੈਂ ਥੱਲੇ ਥੱਲੇ ਵਗ ਗਿਆ ਸੀ, ਚੋਬਰ ਕਹਿੰਦਾ ਬੈਰੀ ਵੀ ਆ ਰਹੀ ਆ, ਨਿਗਾਹ ਰੱਖੀ। ਤੇ ਮੈਂ ਲੱਭੀ ਜਾਂਦਾ ਬੱਚੇ, ਪਤਾ ਨਹੀਂ ਕਿੱਥੇ ਗਏ ਯਾਰ, ਕਿੱਥੇ ਗਏ, ਮੇਰੇ ਤਾਂ ਦਿਖ ਹੀ ਨਹੀਂ ਆਉਂਦੇ ਯਾਰ। ਪਾਸੇ ਘਰ ਤੋਂ ਹਿੱਲ ਹੁੱਲ ਤਾਂ ਨਹੀਂ ਗਏ? ਹਿੱਲ ਹਿੱਲ ਤਾਂ ਸਕਦੇ ਨਹੀਂ, ਬਾਕੀ ਲੱਭਦਾ ਮੈਂ ਜੀ। ਬਾਬਿਓ ਬੱਚੇ ਉਹ ਫਿਰਦੇ ਜੀ, ਤੇ ਉਹ ਫਿਰਦੇ, ਉਹ ਬਿੱਠ ਵਾਲਾ ਦਿਖੀ ਜਾਂਦਾ ਡੱਬਾ ਬੱਚਾ ਆਪਣਾ, ਤੇ ਇਹਦੇ ਨਾਲ ਹੀ ਸਾਤੇ ਵਾਲਾ। ਤੇ ਕੈਮਰੇ 'ਚ ਕੈਪਚਰ ਨਹੀਂ ਹੁੰਦੇ ਬਾਬਿਓ, ਕੋਈ ਨਾ, ਜਦ ਥੱਲੇ ਆ ਕੇ ਦਿਖਾ ਦਾਂਗੇ। ਐਵੇਂ ਤਾਂ ਘਰ ਤੇ ਫਿਰਦੇ ਆ। ਤੇ ਚਲੋ ਐਨੇ ਆ ਗਏ ਜੀ, ਬੱਚੀ ਆ ਗਿਆ ਜੀ, ਬਿੱਲਾ ਵੀ ਆ ਗਿਆ ਜੀ। ਕਰੋ ਚੈੱਕ ਬਾਬਿਓ, ਟਿੰਡੀ ਨਹੀਂ ਆਇਆ। ਠੀਕ ਹੈ ਜੀ। ਤੇ ਆ ਗਏ ਮਿੱਤਰ, ਆ ਗਏ ਆਪਣੇ। ਤੇ ਪਤੰਗ ਪਤੰਗ ਦਾ ਬਣਾਉਂਦੇ ਆ ਮੋਲ। ਤੇ ਰਿਪੋਰਟਾਂ ਓਕੇ ਆ ਸਾਰੀਆਂ। ਤੇ ਇਹਨੂੰ ਵੀ ਥੱਲੇ ਬੰਨ ਕੇ ਆਣਾ ਬਾਬੇ ਮੈਂ, ਰੋਟੀ ਰੋਟੀ ਖਾ ਲੂਗਾ ਇਹ ਵੀ। ਤੇ ਮੈਂ ਤਾਂ ਖਾ ਆਇਆ ਸੀ, ਟਾਈਮ ਨਾਲ ਹੀ ਖਾ ਲਈ ਅੱਜ ਤਾਂ। ਮੈਂ ਕਿਹਾ ਯਾਰ ਬਾਅਦ ਚ ਟਾਈਮ ਨਹੀਂ ਲੱਗਦਾ, ਤਾਂ ਕਰਕੇ ਯਾਰ ਜਿੰਮ ਵੀ ਜਾਣਾ ਹੁੰਦਾ। ਮਿੱਤਰੋ ਜੀ, ਕੌਣ ਆਇਆ ਹੋਇਆ ਜੀ? ਕੋ ਸਾਹਿਬ। ਤੇ ਬੱਚੇ ਦੇਖੇ ਜਾਂਦੇ ਬਾਬਿਓ, ਉੱਤੇ ਜਾ ਰਹੇ ਨੇ, ਬਾਹਲੇ ਉੱਤੇ ਜਾ ਰਹੇ ਨੇ। ਕਿੱਧਰ ਹੈ? ਤੇ ਦੇਖੀ ਜਾਂਦਾ ਕੋ ਸਾਹਿਬ ਬੱਚੇ ਉੱਤੇ। ਇੱਕ ਵਾਰ ਤਾਂ ਆ ਗਏ ਸੀ ਨਿਗਾਹ 'ਚ, ਫੇਰ ਗਾਇਬ ਹੋ ਗਏ। ਆ ਫਿਰਦੇ ਬਾਬੇ ਬੱਚੇ, ਇਹ ਫਿਰਦੇ। ਤੇ ਕੋਸਾ ਵਗ ਗਿਆ ਥੱਲੇ ਦੇਖ ਕੇ, ਕਹਿੰਦਾ ਫਿਰਦੇ ਆ, ਕੋਈ ਨਾ, ਵਧੀਆ ਉੱਡੀ ਜਾਂਦੇ ਆ, ਕੋਈ ਦਿੱਕਤ ਨਹੀਂ। ਤੇ ਅੱਜ ਬਾਬੇ ਹਵਾ ਹੈ ਨਹੀਂ ਉਸ ਹਿਸਾਬ ਦੀ, ਤੇ ਪਤੰਗ ਵੀ ਰੋ ਰੋ ਕੇ ਉੱਡੀ ਜਾਂਦੇ ਤਾਂ ਕਰਕੇ। ਤੇ ਬਸ ਗੀਤ ਲਾ ਰੱਖਿਆ ਆਪਾਂ ਤਾਂ ਪੈਨੇ ਆ ਅੰਦਰ ਤੇ ਦੇਖਦੇ ਆ ਕੀ ਬਣਦਾ ਕਰਦਾ ਮੇਰੇ ਵੀਰੋ। ਲੋ ਜੀ ਬਾਬਿਓ, ਬੱਚੇ ਬਹਿ ਗਏ ਜੀ ਤੇ ਇਹ ਵੀ ਬਹਿ ਗਏ ਟਾਈਮ ਨਾਲ ਹੀ। ਕੀ ਹੋ ਗਿਆ
ਉਹਨੂੰ ਪੁੱਛਦਾ ਕੀ ਹੋ ਗਿਆ, ਉਹ ਭੈਣ ਦਾ ਲੜਾ
ਬੱਚੀ? ਡਾਇਆ ਕੇ ਪਤੰਗ ਅੱਜ ਕੇ ਨਹੀਂ
ਜੱਫਾ ਪਾਵਾਂਗੇ ਅੱਜ, ਤੂੰ ਵੀਡੀਓ ਚ ਨਾ ਲਗਾ।
ਹੈਂ? ਜੱਫਾ ਪਾਵਾਂਗੇ। ਤੇ ਉਹ ਗਲਤ ਗੱਲਾਂ ਕਰੀ ਜਾਂਦੇ ਜੀ ਜੱਫਾ ਪਾਉਣ ਵਾਲੀਆਂ। ਤੇ ਬੱਚੇ ਬਹਿ ਗਏ ਬਾਬੇ ਦੋਨੇ, ਸਾਤੇ ਵਾਲਾ ਆ ਬੈਠਾ ਕੰਨੀ ਤੇ, ਤੇ ਪਰ ਪਿੱਛੇ ਬੈਠਾ ਉਹਨਾਂ ਦੂਜਾ। ਤੇ ਇੱਕ ਛਤਰੀ ਉਰੇ ਕਰਤੀ ਇਹਨਾਂ ਨੇ ਖੁੱਡੇ ਉੱਤੇ। ਚਲੋ ਕੋਈ ਦਿੱਕਤ ਨਹੀਂ, ਇਹਦੇ ਉੱਤੇ ਹੀ ਬੱਚੇ ਬੈਠੇ ਨੇ। ਤੇ ਜਨਰੇਟਰ ਫੇਰ ਚਲਾਤਾ ਬਾਬੇ ਨੇ, ਬਾਬੇ ਇਹਨਾਂ ਨੇ। ਭੈਣ ਚੋ ਇਹ ਵੀ ਬਸ। ਤੇ ਗੋਲੀ ਆਪਣਾ
ਓਏ ਉੱਤਰਾਖੰਡ ਓਏ।
ਆ ਗਿਆ ਜੀ। ਮੂੰਹ ਤਾਂ ਦਿਖਾ ਤੇਰਾ। ਕੱਲ ਆਪਣੇ ਆ ਗਏ ਤੁਸੀਂ
ਕੱਲ ਵਾਲੇ ਬਲੌਗ ਪਰਸੋਂ ਵਾਲਾ ਸੀਗਾ ਉਹ।
ਅੱਛਾ ਵੇ, ਚਾਰ ਘੰਟੇ ਪਹਿਲਾਂ ਮੈਂ ਤੇਰਾ ਬਲੌਗ ਕਿੰਨੇ ਵਜੇ ਲਾਈਕ ਕੀਤਾ ਤੈਨੂੰ ਪਤਾ?
ਅੱਜ ਵਾਲਾ ਪਰਸੋਂ
ਦੋ ਵਜੇ ਲਾਈਕ ਕੀਤਾ ਮੈਂ ਰਾਤ।
ਨਾ ਪਤਾ ਨਹੀਂ ਦੇਖੀ।
ਦੋ ਵਜੇ ਤੱਕ ਬਲੌਗ ਦੇਖੀ ਗਿਆ ਮੈਂ।
ਉਹ ਸਾਡੇ ਵਲੋਗ ਰਹਿ ਸਵਾਲ ਉਹਨਾਂ ਦੇ ਕਰਿਆ।
ਉਹ ਮੈਂ ਇਕੱਲੇ ਹੀ ਹੱਸੀ ਗਿਆ। ਐਵੇਂ ਬੈਠ ਦੀ ਗੱਲ ਸੀ, ਮੈਂ ਤੁਹਾਨੂੰ ਦਿਖਾਉਣਾ। ਉਹ ਤੇ ਕਨੈਕਟ ਕਰ, ਉਹ ਤੇ ਕਨੈਕਟ ਕਰ, ਉਹ ਤੇ ਕਨੈਕਟ ਕਰ।
ਮੈਨੂੰ ਗੱਲ ਦੱਸ ਕੀ ਦੇਖ ਲੈ, ਦਿਖਾ, ਦੇਖ।
ਸੋ ਮੈਨੀ ਫਰੈਂਡ ਮੇਰੇ ਵੀਰੋ, ਸੋ ਮੈਨੀ ਫਰੈਂਡ। ਜੀ ਮੁੰਡੇ ਦਾ ਜੀ ਖਾਣ ਸਮਾਨ ਵਾਲਾ ਹੈ ਜੀ।
ਮੋੜ ਗਿਆ, ਮੋੜ ਗਿਆ।
ਇੱਧਰ ਖਵਾ ਦਿਓ ਚਿਪਸ ਲੈ ਕੇ ਭੱਜ। ਬਿੱਲਾ ਇਹ ਕਿੰਨੇ ਆ? ਬੈਂਗਣ ਆ, ਬੈਂਗਣ
ਮੈਂ ਚਿਪਸ ਖਵਾ।
ਹਾਂਜੀ, ਸੁਣਾਓ ਜੀ ਗੱਲਬਾਤ ਕੋਈ।
ਓਏ ਕਾਰਤਿਕਾ, ਖਾਲੀ ਕਿਉਂ ਆਇਆ? ਦਿਖਾਈ ਬੈਠੋ। ਓਏ ਵੀਡੀਓ ਦਿਖਾਈ, ਬੈਠੋ।
ਲੈ ਭੈਣ, ਉਹਨੂੰ ਕਹਿਣਾ ਹੋਇਆ ਇਹ ਕੀ ਦਿਆ ਓਏ।
ਨਹੀਂ ਦੇਖ ਰਿਹਾ, ਖਾਲੀ ਹੈ।
ਉਹ ਮੈਂ ਮੈਂ ਕਿਹੜਾ ਖਾਣਾ ਓਏ।
ਚਿਪਸ ਨਹੀਂ ਆਏ ਮੈਨੂੰ ਕੋਲ। ਖਾ ਕੇ ਦੱਸੂਗਾ ਨਾ ਤੈਨੂੰ।
ਜਾਣਾ ਓਏ, ਆ ਖਾਲੀ ਹੈ ਕਦੇ, ਇਹ ਕੀ ਚੱਕਰ ਹੈ? ਲਓ ਜੀ, ਮੁੰਡੇ ਲੈ ਜੀ ਪਕੌੜੇ, ਬ੍ਰੈਡ ਤੇ ਚਾਹ ਆਈ ਜਾਂਦੀ ਹੈ ਪੀ ਕੇ।
ਆਏ ਵੀ ਦੱਸ ਦੇਣਾ ਅੰਦਰ ਵਾਲੇ।
ਭੈਣ ਚੋਦ ਦੇ ਬਲੌਗ ਵਾਲੇ ਵੀ ਕਹਿਣਗੇ।
ਬਾਬਿਓ ਪੀ ਲਈ ਜੀ ਚਾਹ ਤੇ ਬਾਕੀ ਪੀ ਜਾਂਦੇ ਤੇ ਬੱਚੇ ਕਰਦੀ ਆ ਅੰਦਰ। ਤੇ ਬਸ ਕਰੇ ਨਹੀਂ, ਬਹੁਤ ਟਾਈਮ ਹੋ ਗਿਆ, ਟਾਈਮ ਲਗਭਗ ਹੋ ਗਿਆ ਸਾਢੇ ਤਿੰਨ ਦਾ ਬਾਬਿਓ। ਤੇ ਜਨਰੇਟਰ ਸ਼ੁਕਰ ਆ ਬੰਦ ਹੋ ਗਿਆ, ਲਗਭਗ ਹੁਣੀ ਹੋਇਆ ਬਾਬਿਓ, ਦਸ ਵਜੇ ਦੀ ਲਾਈਟ ਜਾ ਰਹੀ ਸੀ, ਹੁਣ ਆਈ ਹੈ। ਚਲੋ ਕੋਈ ਨਾ, ਬੱਚੇ ਕਰਕੇ ਅੰਦਰ ਦੇਖਦੇ ਆ ਜਿੰਮ ਜਾਵਾਂਗੇ ਕਿ ਨਹੀਂ। ਬਾਕੀ ਓਕੇ ਰਿਪੋਰਟ ਹੈ। ਸਾਰੇ ਬੱਚੇ ਕਰਤੇ ਬਾਬੇ ਅੰਦਰ ਤੇ ਆਪਣਾ ਨੀਲਾ ਡੱਬਾ ਪਤਾ ਨਹੀਂ ਕਿੱਧਰ ਵਗ ਗਿਆ ਬੱਚਾ, ਤੇ ਸਾਤੇ ਵਾਲਾ ਵੀ ਉੱਡ ਗਿਆ ਤੇ ਪਤਾ ਨਹੀਂ ਕਿੱਧਰ ਵਗ ਗਿਆ ਯਾਰ। ਦੋ ਦੋ ਹੀ ਸੀ ਇਹਦੇ ਨਾਲ ਦੇ ਕਬੂਤਰ ਆਪਣੇ ਕੋਲ, ਤੁਹਾਨੂੰ ਪਤਾ ਹੀ ਹੈ।
ਬਹੁਤ ਸੋਹਣਾ ਬੱਚਾ ਸੀ ਯਾਰ।
ਤੇ ਪਤਾ ਨਹੀਂ ਕਿੱਧਰ, ਛਤਰੀ ਤੇ ਤਾਂ ਹੈ ਨਹੀਂ ਯਾਰ, ਸਵੇਰੇ ਤਾਂ ਆ ਰਿਹਾ ਸੀ, ਆ ਰਹੇ ਸੀਗੇ,
ਫਿਰ ਮੈਂ ਦੇਖਿਆ ਜੋ ਬਹਿੰਦੇ ਬਹਿੰਦੇ
ਪਤਾ ਨਹੀਂ ਬਾਬੇ ਕਿੱਧਰ ਵਗ ਗਿਆ ਯਾਰ। ਦੇਖੀ ਜਾਂਦੇ ਆ, ਕੀ ਪਤਾ ਉੱਡਦਾ ਪਿਆ ਹੋਵੇ। ਉੱਡਦਾ ਉੱਡਣਾ ਤਾਂ ਮੁਸ਼ਕਲ ਹੀ ਹੈ, ਇਹਦੇ ਨਾਲ ਹੀ ਉੱਡਦਾ ਹੁੰਦਾ। ਚਲੋ ਬਾਕੀ ਦੇਖਦੇ ਆ ਯਾਰ ਕਿੱਥੇ ਜਾ ਸਕਦਾ ਯਾਰ ਬਾਬੇ ਬੱਚਾ, ਤੇ ਇਹਨੂੰ ਵੀ ਖੋਲ ਹੀ ਦਈਏ। ਤੇ ਬਾਕੀ ਬੱਚੇ ਸਾਰੇ ਇਹ 'ਚ ਹੀ ਪਾਤੇ, ਇੱਕ ਖੁੱਡੇ 'ਚ ਕਰਤੇ ਤੇ ਇਹਨੂੰ ਵੀ ਖੋਲ ਦਈਏ। ਬੇ ਉਹ ਪਤਾ ਨਹੀਂ ਕਿੱਥੇ ਵਗ ਗਿਆ ਯਾਰ ਬੱਚਾ ਯਾਰ, ਕੰਮ ਹੋ ਗਿਆ ਟੇਡਾ ਜਮਾਈ ਯਾਰ। ਜਦੋਂ ਦੇਖਿਆ ਮੇਰੇ ਹਿਸਾਬ ਨਾਲ ਛਤਰੀ ਤੇ ਤਾਂ ਬੈਠਿਆ ਸੀ ਯਾਰ, ਕਿੱਧਰ ਜਾ ਸਕਦਾ ਹੈ?
ਲਾਸਟ ਵਾਰ ਉਹ ਦੇਖਿਆ ਜਦੋਂ ਮੈਂ ਤੇ ਬਿੱਲਾ ਪਹਿਲਾਂ ਗਏ ਆ, ਉਦੋਂ ਨੀਵੇਂ ਨੀਵੇਂ ਫਿਰਦੇ ਸੀ ਦੋਏ।
ਫਿਰ ਇੱਕੋ ਦਮ ਕਿੱਥੇ ਜਾ ਸਕਦਾ ਯਾਰ ਬੱਚਾ ਯਾਰ। ਤੇ ਡੱਬੀ ਦੁਬਾਰਾ ਬਣਤੀ ਬਾਬਿਓ, ਕੀ ਪਤਾ ਆਈ ਜਾਵੇ ਯਾਰ, ਬਾਜ ਬੂਜ ਨਾ ਡਿੱਗ ਗਿਆ ਹੋਵੇ। ਚੋਬਰ ਕਈ ਤਾਂ ਆਂਦਾ ਸੀ, ਕਹਿੰਦਾ ਨਿਗਾਹ ਰੱਖੀ, ਬਾਜ ਫਿਰਦਾ। ਤੇ ਯਾਰ ਬਹਿੰਦੇ ਹੋਏ ਪਤਾ ਨਹੀਂ ਯਾਰ ਮੈਂ ਦੇਖਿਆ ਯਾਰ, ਜਸ ਨੀਵੇਂ ਨੀਵੇਂ ਤਾਂ ਫਿਰਦੇ ਸੀ।
ਤਾਂ ਮੈਂ ਬਾਹਰ ਬੈਠੇ ਸੀ, ਬਹਿੰਦੇ ਹੋਏ ਨਹੀਂ ਦੇਖੇ।
ਤੇ ਆ ਸਾਤ ਵਾਲਾ ਉੱਡ ਰਿਹਾ, ਚਲੋ ਕੀ ਪਤਾ ਇਹਨੂੰ ਦੇਖੀ ਉੱਡ ਖੜੇ। ਤੇ ਯਾਰ ਕੰਮ ਜਮਾਂ ਹੀ ਟੇਢਾ ਹੋ ਗਿਆ। ਸੋਹਣਾ ਹੀ ਬਹੁਤ ਸੀ ਯਾਰ ਪਤੰਦਰ ਦਾ, ਤਾਂ ਕਰਕੇ ਬਾਬਿਓ ਜੀ ਨਹੀਂ ਕਰਦਾ ਸੀ, ਐਂ ਕਰਦੇ ਸੀ ਬਸ, ਸੋਹਣੀ ਬਹੁਤ ਸੀ, ਜੀ ਕਰਦਾ ਵੀ ਦੇਖੀ ਚੱਲੋ।
ਐ ਇਹ ਕਿਹੜਾ ਪਹੁੰਚ ਜੂਗਾ ਪੌੜੀ ਲਵੇ, ਇਹ ਕਿਹੜਾ ਪੌੜੀ ਚੜ੍ਹਨੀ ਪੁੜਨੀ ਐ ਉਂਝ ਉੱਤੇ ਗੇੜੇ ਖਾ ਜਾਣਾ,
ਓਹੋ ਬਾਬਿਓ, ਤੇ ਸਾਤ ਵਾਲਾ ਤਾਂ ਫਿਰਦਾ, ਉਹ ਆਇਆ ਕਿੱਥੇ ਵਗ ਗਿਆ? ਇੱਕ ਵਾਰੀ ਆਇਆ ਯਾਰ ਬਸ, ਬਸ ਬੰਦ ਆ ਫਿਰ, ਇੱਕ ਵਾਰੀ ਆਇਆ, ਬਾਜ ਹੀ ਨਾ ਲੈ ਗਿਆ ਹੋਵੇ ਯਾਰ।
ਬੰਦ ਹੀ ਕਰਦਾ ਮੁੜ ਕੇ।
ਹੋਪ ਸੋ ਬਸ ਯਾਰ।
ਰੱਬ ਕਰੇ ਆ ਜੇ, ਪਹਿਲਾਂ ਵੀ ਲੈ ਗਈ ਸੀ ਇੱਕ ਯਾਰ ਇਹਦੇ ਨਾਲ ਦਾ,
ਹਾਂ, ਇਹਦੇ ਨਾਲ ਦਾ ਲੈ ਗਈ ਸੀ, ਚੱਕਰ ਹੀ ਪੈ ਗਿਆ ਬਾਬਿਓ ਜਮਾਈ।
ਉਹ ਵੀ ਕਰਦਾ ਹੀ ਬਾਤ ਤਾਂ।
ਇੱਕ ਵਾਰੀ ਆ ਜਾਏ ਵੈਸੇ ਯਾਰ, ਕਿੱਥੇ ਮਰਜੀ ਆ ਜੇ। ਤੇ ਮੈਂ ਨਿਗਾਹ ਤਾਂ ਮਾਰੀ ਜਾਂਦਾ ਕਿ ਪਤਾ ਦਿਖੀ ਜਾਵੇ ਬੈਠਾ। ਤੇ ਆਇਆ ਹੋਇਆ ਮੇਰੇ ਵੀਰੋਂ ਨਮਨ, ਨਮਨ ਆਇਆ ਹੋਇਆ, ਨਿੰਬੂ ਉਰਫ ਉਰਫ ਨਿੰਬੂ। ਤੇ ਬੱਚਾ ਹੈ ਰਾਜ ਯਾਰ, ਚਲੋ ਦੇਖਦੇ ਆ ਬਾਬੇ ਯਾਰ ਕੀ ਬਣਦਾ ਯਾਰ। ਮੂਡ ਹੀ ਖਰਾਬ ਕਰਤਾ ਸਾਰਾ, ਸਾਰੇ ਮੂਡ ਦੀ ਭੈਣ ਕੱਢਤੀ। ਮੈਂ ਕਹਿੰਦਾ ਆ ਜੇ ਯਾਰ, ਕਿੱਥੇ ਜਾ ਸੈਂ ਬਾਜ ਦੇ ਕੰਮ ਤਾਂ ਯਾਰ ਨਿਗਾ ਬਾਬਿਓਂ ਤੇ ਸਾਤੇ ਵਾਲਾ ਹੀ ਬਹਿ ਗਿਆ। ਤੇ ਬਾਬੇ ਚੱਲ ਆਣਾ ਹੋਇਆ ਆਜੂ ਯਾਰ, ਰੱਬ ਜਾਣਦਾ ਹੁਣ ਕੀ ਹੋਇਆ ਕੀ ਨਹੀਂ ਹੋਇਆ, ਆਪਾਂ ਨੂੰ ਤਾਂ ਕੁਝ ਨਹੀਂ ਪਤਾ। ਭਾਂਡੇ ਭੁੰਡੇ ਚੱਕ ਕੇ ਚੱਲਦੇ ਆਂ ਥੱਲੇ ਯਾਰ, ਜਿੰਮ ਜਾ ਕੇ ਆਉਂਦੇ ਆ। ਐਵੇਂ ਤਾਂ ਚੋਬਰ ਬੈਠਾ, ਕੋਈ ਦਿੱਕਤ ਨਹੀਂ, ਨਿਗਾਹ ਰੱਖੂਗਾ ਬੈਠਾ ਐਵੇਂ ਤਾਂ ਚੋਬਰ। ਤੇ ਜਿੰਮ ਜਾ ਆਇਆ ਮੈਂ ਯਾਰ ਮੈਂ। ਚਲੋ ਕੋਈ ਨਾ ਯਾਰ, ਆਣਾ ਆਇਆ ਆਜੂਗਾ, ਐਡੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਕੋਈ। ਆਪਾਂ ਕੀ ਕਰ ਸਕਦੇ ਆ ਹੁਣ, ਆਪਾਂ ਤਾਂ ਉਹਨੂੰ ਉੱਤੋਂ ਲੈ ਗਈ ਬੈਰੀ, ਆਪਾਂ ਉਹ ਤੋਂ ਤਾਂ ਲਿਆ ਨਹੀਂ ਸਕਦੇ ਖੋ ਕੇ। ਤੇ ਚਲੋ ਕੋਈ ਨਾ ਯਾਰ, ਇਹ ਵੀ ਗੇਮ ਦਾ ਹਿੱਸਾ ਹੈ, ਕੋਈ ਦਿੱਕਤ ਨਹੀਂ, ਇਹਨੂੰ ਵੀ ਥੱਲੇ ਲੈ ਜਾਵਾਂਗੇ ਜੀ। ਬਾਬੇ ਆ ਗਏ ਜੀ ਘਰੇ ਤੇ ਬੱਚਾ ਆਇਆ ਨਹੀਂ, ਚੋਬਰ ਤੇ ਨਿੰਬੂ ਉੱਥੇ ਹੀ ਖੜਿਆ ਉਹਨੇ ਟਾਈਮ ਦੇ ਹੀ ਕੋਠੇ ਤੇ ਹੀ। ਤੇ ਨਹੀਂ ਨਹੀਂ ਗਾਲ ਨਹੀਂ ਕੱਢਣੀ ਜੀ। ਤੇ ਬਾਬਿਓਂ ਪੰਗਾ ਬਹੁਤ ਤਕੜਾ ਪੈ ਗਿਆ, ਕੀ ਕਰੀਏ? ਇੱਕ ਭਾਈ ਬੈਠਾ, ਇੱਕ ਨਾਲ ਕੀ ਹੁੰਦਾ। ਸੋਹਣਾ ਸੀ ਜਿਹੜੀ ਗੱਲ, ਬਹੁਤ ਸੋਹਣਾ ਸੀ ਯਾਰ ਬੱਚਾ ਯਾਰ। ਜਿਹੜਾ ਰੰਗ ਕਰਿਆ ਹੋਇਆ ਸੀ ਉਹ ਵੀ ਬਹੁਤ ਘੈਂਟ ਲੱਗਦਾ ਸੀ।
ਅੱਖਾਂ ਵੀ ਸ਼ਾਇਦ ਸੀ।
ਬਾਬਿਓ ਆ ਜੇ, ਰੱਬ ਕਰੇ ਆ ਜੇ। ਚਲੋ ਬਾਕੀ ਬਾਬਿਓ ਯਾਰ ਦੇਖਦੇ ਆ ਯਾਰ ਕੀ ਬਣਦਾ ਯਾਰ। ਇੱਕ ਤਾਂ ਅਸੀਂ ਅੰਦਰ ਬੈਠੇ ਸੀ, ਇੱਕ ਤਾਂ ਯਾਰ ਅੰਦਰ ਬੈਠੇ ਸੀ ਸਾਰੇ ਭਾਈ, ਤਾਂ ਕਰਕੇ ਜੇ ਬਾਹਰ ਬੈਠੇ ਹੁੰਦੇ ਫਿਰ ਤਾਂ ਪਤਾ ਲੱਗ ਜਾਂਦਾ ਵੀ ਘਰੋਂ ਹਿੱਲਿਆ ਕਿ ਬੈਰੀ ਲੈ ਗਈ। ਹੁਣ ਕੋਈ ਪਤਾ ਵੀ ਨਹੀਂ ਵੀ ਬੈਰੀ ਲੈ ਕੇ ਗਈ ਹੈ ਕਿ ਕਿੱਧਰ ਟੱਪ ਗਿਆ। ਚਲੋ ਬਾਬੇ ਯਾਰ ਦੇਖਦੇ ਆ, ਕੋਈ ਕੋਈ ਚੱਕਰ ਹੀ ਨਹੀਂ, ਬਸ ਛੱਡੋ ਯਾਰ, ਆਣਾ ਹੋਇਆ ਆਜੂ ਯਾਰ। ਲਓ ਜੀ ਪੁਰਾਣਾ ਯਾਰ ਮਿਲ ਗਿਆ ਜੀ ਅੱਜ ਕੋਠੇ ਤੇ ਯਾਰ। ਹੈਲੋ ਕਰਦੇ ਬਈ ਓਏ। ਲਓ ਜੀ ਕਰਤੀ ਜੀ ਹੈਲੋ। ਤੇ ਬਾਬੇ ਉਹ ਬੱਚਾ ਲੱਭੀ ਜਾਂਦੇ ਆ ਯਾਰ, ਭਾਲੀ ਜਾਂਦੇ ਆ। ਮੈਂ ਕਿਹਾ ਦੇਖੀ ਜਾਵੇ ਕਿਸੇ ਪਾਸੇ ਡਿੱਗਿਆ ਹੋਵੇ ਮਿਲ ਜੇ, ਜੇ ਬੈਰੀ ਲੈ ਗਈ ਹੋਵੇ ਕੰਮ ਬਣ ਜੂਗਾ। ਲੱਭੀ ਜਾਂਦੇ ਆ। ਬਾਬਿਓ ਕੌਣ ਹੈ ਜੀ? ਮੰਗਾ ਹੈ ਮੇਰੇ ਵੀਰੋ, ਸੰਗਦੇ ਜੀ ਮਾੜਾ ਮਾੜਾ ਕਹਿੰਦਾ ਜਿਹਦਾ ਵੀਡੀਓ ਚ ਜ਼ਿਕਰ ਹੁੰਦਾ ਵਾਰੀ ਵਾਰੀ ਉਹ ਆਇਆ ਹੋਇਆ। ਤੇ ਇਹਨੂੰ ਦੇਵਾਂਗੇ ਬੱਚਾ, ਗਿਫਟ ਕਰਾਂਗੇ ਬਾਬਿਓ। ਤੇ ਜਿਹੜਾ ਨੀਲਾ ਡੱਬਾ ਭੱਜਿਆ ਆਪਣਾ ਤੇ ਉਹਦਾ ਬਾਪ ਬੈਠਾ ਮੰਗੇ ਲੈ ਆਪਣਾ, ਕੋਈ ਦਿੱਕਤ ਨਹੀਂ, ਉਹ ਤਾਂ ਕਦੋਂ ਮਰਜ਼ੀ ਲੈ ਲਾਂਗੇ, ਉਹ ਤਾਂ ਕੋਈ ਦਿੱਕਤ ਨਹੀਂ।
ਮਰ ਤੋਂ ਮੰਗ ਲਾਂਦੇ ਨੇ ਬਾਈ ਯਾਰ, ਮਤਲਬ ਵੀ ਆ ਜਾਂਦੇ ਨੇ, ਮੈਂ ਇਹਦਾ ਉਸਤਾਦ ਆ ਫਿਰ ਵੀ, ਪਰ ਮੈਨੂੰ ਦੇਣੇ ਪੈਂਦੇ ਨੇ।
ਚੱਲ ਕੋਈ ਹਾਂ ਸਤਾ ਜੀ ਕੱਢ ਲੈ ਜੀ, ਇਹ ਕਬੂਤਰ ਗਿਫਟ ਕਰਾਂਗੇ ਮੰਗੇ ਡੋਨ ਨੂੰ।
ਉਹ ਰੰਗ ਵੀ ਦੇ ਦੇ ਮੈਨੂੰ ਓਏ।
ਤੇ ਰੰਗ ਵੀ ਦੇ ਦਾਂਗੇ, ਕੋਈ ਦਿੱਕਤ ਨਹੀਂ, ਕੋਈ ਨਹੀਂ, ਕੋਈ ਚੱਕਰ ਹੀ ਨਹੀਂ, ਤੈਨੂੰ ਸਾਰਾ ਕੁਝ ਦੇਵਾਂਗੇ।
ਹਾਂ, ਉਹ ਲਾਲ ਜਿਹਾ ਰੰਗ ਵੀ ਦੇ ਦੀ ਉਹ।
ਓਕੇ ਜੀ ਰਿਪੋਰਟਾਂ ਤੇ ਕੈਮਰਾ ਫੜ ਕਿਹੜਾ ਕਿਹੜਾ। ਲਓ ਜੀ ਇੱਧਰ ਆਓ ਜੀ, ਫੋਟੋ ਕਰਾ ਜੀ ਥੰਮੇ
ਫੋਟੋ ਕਰਾਓ ਜੀ।
ਹਾਂਜੀ ਬਾਬਿਓ, ਇੱਧਰ ਆ, ਖੁੱਡੇ ਪਿੱਛੇ ਆ।
ਗੇਟ।
ਚਲੋ ਬਾਈ ਆਜੋ।
ਹਾਂ, ਮੰਗਾ ਫੋਨ ਚ ਹੈ।
ਲਿਆਓ ਜੀ।
ਇਹ ਸਾਹਮਣੇ ਵਾਲੇ ਕੱਢਾਂ, ਖੜ ਜਾਓ।
ਲੈ ਵੀ ਉਸਤਾਦ ਨੇ ਚੇਲੇ ਨੂੰ ਕਬੂਤਰ ਗਿਫਟ ਕੀਤਾ ਸੀ, ਉਹ ਕਬੂਤਰ ਆਪਾਂ ਨੂੰ ਵਾਪਸ ਆ ਗਿਆ ਤੇ ਹੁਣ ਆਪਾਂ ਬੱਚਾ ਜਾ ਕੇ ਛੱਡ ਦਾਂਗੇ।
ਕੱਢਦਾ ਸਾਹਮਣੇ। ਲਓ ਜੀ, ਫੜ ਲਓ ਜੀ।
ਰੰਗ ਵੀ ਲਿਆ ਜਾ, ਰੰਗ ਵੀ ਦੇ ਦੀ ਇਹਨੂੰ, ਜਾ ਕੱਢ ਲਿਆ। ਅਸੀਂ ਬਣਾਉਣਾ ਹੈ, ਮੁੱਕਰ ਹੈ, ਬਣਾਵਾਂਗੇ।
ਕਾਲਾ ਗੁਲਾਬ ਹੀ ਨਹੀਂ ਹੈਗਾ ਜੀ, ਰੰਗ ਵੀ ਦੇਦਾ ਜੀ। ਤੇ ਬਸ ਕਰਤੀਆਂ ਰਿਪੋਰਟਾਂ ਓਕੇ। ਤੇ ਬੱਚਾ ਯਾਰ ਆਇਆ ਨਹੀਂ, ਚਲੋ ਲੱਭਦੇ ਆ ਆਪਾਂ ਤੇ ਮੰਗੇ ਨੂੰ ਅਲਵਿਦਾ ਕਰਦੇ ਆ।
ਕੋਈ ਨਾ ਫੜ ਲਿਆਵਾਂਗੇ,
ਲਓ ਜੀ, ਤੇ ਦਾਣਾ ਪਾਣੀ ਧਰਦਾ ਸੀ ਮਿੱਤਰੋ, ਖਾ ਲਏ ਦਾਣੇ ਦੂਣੇ, ਟਰੇ ਚੱਕਤੀ, ਦੂਜੇ ਖੁੱਡੇ 'ਚ ਵੀ ਚੱਕਤੀ ਤੇ ਦੋਨੇ ਖੁੱਡਿਆਂ 'ਚ ਰੱਖਤੇ ਸੀ ਦਾਣੇ। ਬਾਕੀ ਨਿਗਾਹ ਮਾਰੀ ਜਾਂਦੇ ਸੀ ਕਬੂਤਰਾਂ ਤੇ, ਦੇਖੀ ਜਾਂਦੇ ਸੀ ਵੀ ਸੈੱਟ ਨੇ, ਕੋਈ ਦਿੱਕਤ ਤਾਂ ਨਹੀਂ। ਤੇ ਬਾਬੇ ਸੈੱਟ ਨੇ ਤੇ ਉਹਦੇ ਟੋਕਰੀ ਵੀ ਧਰਤੀ ਸੀ ਆਪਾਂ ਆ ਜੋੜੀ ਵਾਸਤੇ, ਇੱਟ ਤੇ ਬੈਠੀ ਜਿਹੜੀ ਇਹ ਪਟਿਆਲੇ ਵਾਲਾ ਤੇ ਉਹ ਤੇ ਪੂਰੂ ਛੱਡਤਾ ਸੀ। ਦੱਸਤਾ ਸੀ ਤੁਹਾਨੂੰ ਇਹ ਤੇ ਇੱਕ ਬੱਚਾ ਬੈਠਾ ਆਪਣਾ ਡੱਬਾ, ਨੀਲਾ ਡੱਬਾ, ਡੱਬਾ ਤਾਂ ਨਹੀਂ ਕਹਿ ਸਕਦੇ, ਬਸ ਸਿਰ ਥੋੜਾ ਜਿਹਾ ਉੱਤੇ ਉਹ ਛਿੱਟੇ ਜਿਹੇ ਮਾਰਦਾ। ਤੇ ਬਾਕੀ ਆਂਡਾ ਤਾਂ ਰੱਖਿਆ ਕਬੂਤਰੀ ਨੇ, ਉਹ ਤਾਂ ਚੱਕਣੇ ਆ ਬਾਬੇ ਆਂਡੇ। ਜੇ ਇਹ ਕਬੂਤਰੀ ਨੇ ਧਰ ਲਏ, ਇਹ ਮੂੰਹ ਕਿੱਧਰ ਹੈਗਾ?
ਬਸ ਆ ਗਏ।
ਥੱਲੇ ਆ ਜੀ ਬਾਬੇ।
ਇਹ ਥੋੜੀ ਐਕਸ਼ਨ ਐਕਸ਼ਨ ਹੈ।
ਤੇ ਐਕਸ਼ਨ ਜੈਕਸ਼ਨ ਹੈ ਤੇ ਚੇਂਜ ਕਰ ਦਾਂਗੇ। ਤੇ ਬਾਕੀ ਕਲਪਨਾ ਕਿਉਂ ਮਿਲਦੇ ਆ ਯਾਰ, ਕਲਪਨਾ ਹੋ ਰਹੀ ਹੈ
ਕੱਲ ਮਿਲਦੇ ਬੱਚੇ ਦੀ।
ਬਾਬਿਓ ਜੀ, ਨੁਕਸਾਨ ਬਹੁਤ ਤਕੜਾ ਹੋ ਗਿਆ ਜੀ।
ਨੁਕਸਾਨ ਹੋ ਗਿਆ ਜੀ, ਬਹੁਤ ਚੰਗਾ ਸੀ ਜੀ।
ਤੇ ਦੇਖੋ ਬਾਬਿਓ ਕੀ ਬਣਦਾ ਕੀ ਪਤਾ, ਮੇਰੇ ਹਿਸਾਬ ਨਾਲ ਨਹੀਂ ਆਉਂਦਾ ਯਾਰ, ਬਾਜ ਦੇ ਕੰਮ ਹੀ ਨੇ ਲਗਭਗ ਤਾਂ ਕਰੋ ਤਾਂ ਐ ਤਾਂ ਹਿਲਦਾ ਨਹੀਂ ਬਾਬਿਓ। ਤੇ ਇੱਕ ਵਾਰ ਇੱਕ ਇੱਕ ਮਿੰਟ ਫਲੈਸ਼ ਲਾ ਲਾਂ ਬਾਬਿਓ। ਤੇ ਐ ਤਾਂ ਹਿਲਦਾ ਨਹੀਂ ਬੱਚਾ, ਹਿੱਲਣ ਵਾਲਾ ਤਾਂ ਹੈ ਨਹੀਂ ਸੀ। ਬਾਕੀ ਸਾਤੇ ਵਾਲਾ ਵੀ ਆ ਗਿਆ ਆਪਣਾ ਤਾਂ ਕਰਕੇ। ਤੇ ਯਾਰ ਕੱਲਾ ਬੱਚਾ ਕਿੱਥੇ ਗਿਆ ਯਾਰ? ਛੱਤਰੀ ਤੇ ਬਹਿੰਦਾ ਮੈਂ ਤਾਂ ਨਹੀਂ ਦੇਖਿਆ, ਚੋਬਰ ਕਹਿੰਦਾ ਬੈਠਿਆ ਸੀ, ਪਤਾ ਨਹੀਂ ਉੱਡ ਗਿਆ ਫਿਰ ਕੀ ਬਣਿਆ ਕੀ ਨਹੀਂ ਬਣਿਆ।
ਬੈਠੇ ਸੀ ਇੱਕ ਵਾਰ, ਦੋਵੇਂ ਬਹਿ ਗਏ ਸੀ। ਮੈਂ ਕਿਹਾ ਤਾਂ ਹੈਗਾ ਤੈਨੂੰ ਮਾਂ ਬੱਚੇ ਬਾਰੇ।
ਤੇ ਅਸੀਂ ਤਾਂ ਯਾਰ ਕਮਰੇ 'ਚ ਬੈਠੇ ਸੀ ਤਾਂ ਕਰਕੇ, ਜੇ ਬਾਹਰ ਬੈਠੇ ਹੁੰਦੇ ਫਿਰ ਤਾਂ ਨਿਗਾਹ 'ਚ ਆ ਜਾਂਦਾ ਯਾਰ। ਤੇ ਯਾਰ ਬੱਚਾ ਸੋਹਣਾ ਸੀ ਵੈਸੇ, ਹੋਰ ਕੋਈ ਗੱਲ ਨਹੀਂ, ਸੋਹਣਾ ਸੀ। ਐਂ ਤਾਂ ਉਹਦਾ ਇੱਕ ਭਾਈ ਬੈਠਾ, ਕੋਈ ਦਿੱਕਤ ਨਹੀਂ ਐਵੇਂ ਤਾਂ, ਚਲੋ ਬਾਪ ਵੀ ਹੈਗਾ ਉਹਦਾ, ਐਂ ਕੋਈ ਚੱਕਰ ਨਹੀਂ, ਮਾਂ ਵੀ ਹੈਗੀ ਆ।
ਮਾਂ ਵੀ ਹੈ।
ਤੇ ਉਹ ਸੋਹਣਾ ਸੀ ਬੱਚਾ, ਨੀਲਾ ਡੱਬਾ ਆ, ਦਿਲ ਜਾ ਦਿਲ ਜਾ ਰਲ ਗਿਆ ਸੀ ਉਹਦੇ ਨਾਲ।
ਪਹਿਲੀ ਵਾਰ ਨਿਕਲਿਆ ਨੀਲਾ ਡੱਬਾ ਨਾ।
ਹਾਂ, ਰੰਗ ਵੀ ਘੈਂਟ ਸੀ, ਦਿਲ ਜਾ ਰਲ ਗਿਆ ਸੀ, ਤੁਹਾਨੂੰ ਪਤਾ ਹੀ ਹੈ ਬਾਕੀ। ਚਲੋ ਕੋਈ ਨਾ, ਛਤਰੀ ਖੜੀ ਆ ਆਪਣੀ, ਤਾਰੀ ਨਹੀਂ ਇੱਕ, ਤੇ ਹਨੇਰਾ ਹੋ ਰਿਹਾ, ਦਿਖਦੀ ਨਹੀਂ ਤਾਂ ਕਰਕੇ, ਤੇ ਉਹ ਥੋੜੀ ਥੋੜੀ ਦਿਖੀ ਜਾਂਦੀ ਹੈ।
ਕਿ ਉਹਦਾ ਬਾਜ ਮਾਰ ਕੇ ਸੱਟ ਗਿਆ ਹੋਵੇ, ਛੱਲ ਤੇ ਨੰਬਰ ਹੋਊਗਾ, ਕੋਈ ਫੋਨ ਕਰ ਦੂਗਾ।
ਹੈਂ, ਚਲੋ ਕਰਤਾ ਤਾਂ ਵਧੀਆ ਹੀ ਗੱਲ ਹੈ। ਹੁਣ ਕੀ ਕਰੂਗਾ, ਹੁਣ ਮਰ ਹੀ ਗਿਆ ਹੋਊਗਾ ਇੰਨੇ ਦਾ, ਕੀ ਪਤਾ, ਰੱਬ ਜਾਣਦਾ ਬਾਬੇ ਯਾਰ ਕੀ ਬਣਿਆ ਕੀ ਨਹੀਂ, ਆਪਾਂ ਨਹੀਂ ਕੁਛ ਜਾਣਦੇ। ਚਲੋ ਕੋਈ ਨਾ। ਤੇ ਅੱਜ ਚੰਨ ਦਿਖੀ ਨਹੀਂ ਜਾਂਦਾ ਵੈਸੇ, ਤੇ ਇੱਕ ਤਾਰਾ ਦਿਖੀ ਜਾਂਦਾ।
ਕੱਲ ਔਖਾ ਹੈ ਧੁੱਪ ਦਾ।
ਤੇ ਕੱਲ ਮੁਸ਼ਕਲ ਹੈ ਮੇਰੇ ਹਿਸਾਬ ਨਾਲ ਮੌਸਮ।
ਬਸ ਕੱਲ ਤੋਂ ਬੱਚੇ ਹੀ ਬੰਦ ਨੇ ਵੈਸੇ।
ਕਾਂ ਸਾਤੇ ਵਾਲਾ ਵੀ ਬੰਦ ਕਰਤਾ ਬਾਬਿਓ ਵੈਸੇ ਬਹੁਤ।
ਉਹ ਤਾਂ ਅੱਜ ਕਰਨ ਦੀ ਪਲਾਨ ਸੀ ਬਸ, ਜਾਣਾ ਸੀ ਉਹਨੇ।
ਹਾਂ, ਪਲਾਨ ਅੱਜ ਸੀ, ਪਲੈਨਿੰਗ ਅੱਜ ਸੀ ਬਸ ਉਹੀ, ਬਸ ਜਿਹੜਾ ਕੰਮ ਹੋਣਾ ਉਹ ਤਾਂ ਹੋਣਾ ਹੈ, ਤੁਹਾਨੂੰ ਪਤਾ ਹੀ ਹੈ।
ਉਹ
ਤੇ ਸਾਤੇ ਵਾਲਾ ਕਰਤਾ ਆਪਾਂ ਬੰਦ, ਬਹੁਤ ਡਾਈਆਂ ਲੈ ਲਈਆਂ ਉਹਨਾਂ ਦੀਆਂ। ਤੇ ਹੁਣ ਕੱਲ ਤੋਂ ਕੋਈ ਬੱਚੇ ਨਹੀਂ ਲਾਉਂਦੇ, ਦੇਖਦੇ ਹਾਂ ਕੱਲ ਰੰਗ ਰੂੰਗ ਕਰਾਂਗੇ, ਜਿਹੜੇ ਬੱਚੇ ਹੈਗੇ ਨੇ ਛੋਟੇ ਆਪਣੇ ਉਹਨਾਂ ਦੇ ਕਰਾਂਗੇ।
ਧੁੱਪ ਲਵਾ ਦਾਂਗੇ।
ਧੁੱਪ ਤਾਂ ਮੁਸ਼ਕਲ ਆਉਂਦੀ ਨਹੀਂ, ਦੇਖ ਲਈ, ਸਾਹਮਣੇ ਆ ਤੇਰੇ, ਧੁੱਪ ਮੁਸ਼ਕਲ ਆ ਬਾਬਿਓ। ਚਲੋ ਕੋਈ ਨਾ ਯਾਰ, ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦੇ ਤੇ ਮਿਲਦੇ ਆ ਕੱਲ ਵਾਲੇ ਵਲੋਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ, ਟਾਟਾ।